ਨਾ ਫੜੋ ਨਾ ਬੁੱਤਰ ਮੈਨੂੰ ਨਹੀਂ ਭੁੱਖ ਲੱਗੀ ਉਹ ਨਹੀਂ ਦਾਦੀ ਆ ਖਾਓ ਆਲੂ ਖਾਓ ਅੱਜ ਆਪ ਹੀ ਖਾ ਲੋ ਆਲੂ ਰੇ ਨਾ ਸਾਜੀ ਭੁੱਖ ਤਾਂ ਤੁਹਾਨੂੰ ਵੀ ਲੱਗੀ ਹੈ ਤੁਸੀਂ ਖਾਓ ਰੇ ਤੈਨੂੰ ਨਹੀਂ ਲੱਗੀ ਭੁੱਖ ਤਾਂ ਤੈਨੂੰ ਵੀ ਲੱਗੀ ਮੇਰੇ ਮੇتن ਦਨੀ ਲੰਗਦੀ ਆ ਬਈਆ ਮੈਂ ਵੀ ਦਾदू ਕਿਉਂ ਤੁਸੀਂ ਵੀ ਟ੍ਰਨਾਮੇ ਕਰੀ ਜਾਂਦੇ ਹੋ ਆਹ ਲਓ ਤੁਹਾਡੇ ਵਾਸਤੇ ਵੀ ਲੈ ਕੇ ਆਇਆ ਹੋਇਆ ਤੁਸੀਂ ਵੀ ਖਾਓ ਆਹ ਲਓ ਦੋਨੋਂ ਖਾਓ ਤੁਸੀਂ ਵਾਹ ਹੁਣ ਚੋਰੀਆਂ ਵੀ ਕਰਨੀਆਂ ਸ਼ੁਰੂ ਕਰਤੀਆਂ ਮੇਰੇ ਮੁੰਡੇ ਨੂੰ ਮੇਰੇ ਕਲਾਪੜ ਕਾਈ ਜਾਂਦੇ ਆ ਕਿੱਦਾਂ ਖੀਰਾਂ ਦੀਆਂ ਡੱਬੀਆਂ ਸਜਾ ਕੇ ਬੈਠੇ ਅੱਗੇ ਨਾ ਤੁਹਾਨੂੰ ਕਿਹਾ ਸੀ ਨਿੱਕੇ ਨੂੰ ਫੋਨ ਕਰਨਾ ਤੁਸੀਂ ਜੋਤ ਨੂੰ ਫੋਨ ਲਾ ਲਿਆ ਪੀ ਜੋਤ ਛੱਡ ਕੇ ਆਵੇ ਤੁਹਾਨੂੰ ਅਸੀਂ ਨੌਕਰਾਂ ਤੁਹਾਡੇ ਇਹ ਕੀ ਗੱਲ ਹੋਈ ਨਾ ਪੈਸੇ ਦੇ ਰਕਤਾ ਨਾਲ ਲੱਗਦੇ ਆ ਮੈਨੂੰ ਪਹਿਲਾਂ ਹੀ ਪਤਾ ਸੀ ਵੀ ਤੁਸੀਂ ਮੇਰੇ ਮੁੰਡੇ ਨੂੰ ਘੜਕਾਉਂਦੇ ਜੇ ਤਾਂ ਹੀ ਤੁਹਾਨੂੰ ਭੇਜਣ ਲੱਗੀ ਆ ਪਹਿਲੇ ਤੱਕ ਤੁਹਾਡਾ ਮੁੰਡਾ ਆਇਆ ਨਹੀਂ ਲੈਣ ਇਹ ਦੇਖ ਲਓ ਕਿੰਨਾ ਅਗਿਆਕਾਰੀ ਪੁੱਤਰ ਆ ਜੀ ਤੁਹਾਡਾ 6 ਮਹੀਨੇ ਅਸੀਂ ਰੱਖ ਲੈਣਾ ਕਿਤੇ 6 ਮਹੀਨੇ ਉਧਰ ਪੂਰੇ ਜੋ ਕਢਾ ਦੋ ਮੇਰਾ ਨਾਂ ਵਟਾ ਦਿਓ ਲੱਗੇ ਆਂ ਖੀਰਾ ਦੀਆਂ ਡੱਬੀਆਂ ਸਜਾ ਸਜਾ ਕੇ ਬਹਿ ਗਏ ਇੱਥੇ ਵੀ ਰੋਟੀ ਨਹੀਂ ਤੁਸੀਂ ਇਹ ਵੀ ਦੱਸਿਆ ਹਣਾ ਵੀ ਮਾਂ ਨੇ ਰੋਟੀ ਨਹੀਂ ਦਿੱਤੀ ਤੇਰੀ ਨੇ ਹੋਰ ਢੜਕਾਓ ਢੜਕਾ alo ਢੜਕਾ ਲੋ ਜਿੰਨਾ ਢੜਕਾਇਆ ਜਾਂਦਾ ਨਾ ਤੁਸੀਂ ਪੂਰਾ ਜ਼ੋਰ ਲਾ ਲਓ ਰਹਿਣਾ ਇਹਨੇ ਮੇਰਾ ਹੀ ਮੁੰਡਾ ਵਾ ਮੰਮਾ ਤੁਸੀਂ ਕੀ ਬੋਲੀ ਜਾਂਦੇ ਹੋ ਮੈਨੂੰ ਸਿਰਫ ਦੱਸ ਦਿਓ ਮੰਮਾ ਦਾ ਇਹ ਫੋਨ ਆਇਆ ਸੀਗਾ ਵੀ ਸਾਨੂੰ ਚਾਚੂ ਘਰੇ ਛੱਡਿਆ ਉਹਨਾਂ ਨੇ ਮੈਨੂੰ ਕੁਝ ਨਹੀਂ ਕਿਹਾ ਸੀ ਕਿ ਫਿਰ ਕੀ ਹੋ ਗਿਆ ਜੇ ਇੱਕ ਵਾਰੀ ਖੀਰ ਦੀ ਡੱਬੀ ਲਿਆਤੀ ਮੈਂ ਅੱਗੇ ਕਿਤੇ ਲੈ ਕੇ ਨਹੀਂ ਆਇਆ ਮਕਰੇ ਉਹ ਮੈਂ ਲੰਘਦਾ ਪਿਆ ਸੀ ਉਧਰੋਂ ਮੈਂ ਰੋਕ ਕੇ ਲਿਆ ਆਇਆ ਰਸਤੇ 'ਚੋਂ ਐਡੀ ਕੀ ਵੱਡੀ ਗੱਲ ਹੋ ਗਈ ਜੋ ਤੂੰ ਤਾਂ ਆਪਣੀ ਬਕਵਾਸ ਬੰਦ ਹੀ ਰੱਖ ਮੇਰੇ ਨਾਲ ਜ਼ਿਆਦਾ ਬਕਵਾਸ ਕਰਨ ਦੀ ਲੋੜ ਨਹੀਂ ਇਹ ਵੱਡਿਆਂ ਦਾ ਫੈਸਲਾ ਨਾ ਤੂੰ ਵਿੱਚ ਨਾ ਹੀ ਬੋਲ ਤਾਂ ਚੰਗੀ ਗੱਲ ਆ ਆਪਣੇ ਆਪ ਨਾਲ ਮਤਲਬ ਰੱਖ ਸਾਡੇ ਬੋਲਣ ਦੀ ਲੋੜ ਨਹੀਂ ਹੈਗੀ ਤੈਨੂੰ ਜ਼ਿਆਦਾ ਬੋਲਣਾ ਆ ਗਿਆ ਤੈਨੂੰ ਮੈਂ ਖੀਰ ਲੈ ਆਇਆ ਆਪ ਕਮਾਏਂਗਾ ਨਾ ਉਦੋਂ ਜੋ ਮਰਜ਼ੀ ਕਰ ਲਈ ਹਾਲੇ ਤਾਂ ਸਾਡੇ ਤੋਂ ਬਾਹਰ ਨਹੀਂ ਹੈਗਾ ਆ ਮम्मा ਮੈਂ ਨਾ ਹੁਣ ਵੱਡਾ ਹੋ ਗਿਆ ਮੈਨੂੰ ਨਾ ਸਾਪ ਪਤਾ ਜਿਹੜਾ ਤੁਸੀਂ 6-6 ਮਹੀਨੇ ਵਾਲਾ ਡਰਾਮਾ ਫੜਿਆ ਹੋਇਆ ਨਾ ਵੀ 6 ਮਹੀਨੇ ਇੱਧਰ ਤੇ 6 ਮਹੀਨੇ ਚਾਚੂ ਘਰੇ ਮੇਰੀ ਨਹੀਂ ਦੱਦੀ 1 ਮਿੰਟ ਰੋਜੋ ਦੱਦੀ 1 ਮਿੰਟ ਮੇਰੀ ਗੱਲ ਸੁਣੋ ਹੁਣ ਉਧਰ ਨਾਨੀ ਆ ਚਾਰ ਮਾਮੀਆਂ ਨੇ ਮੇਰੀਆਂ ਹੁਣ ਜੇ ਮਾਮੀਆਂ ਸਾਰੀਆਂ ਨਾਨੀ ਨਾਲ ਐਦਾਂ ਕਰਨਗੀਆਂ ਨਾਨੀ ਤਿੰਨ-ਤਿੰਨ ਮਹੀਨੇ ਰਹੂਗੀ ਫਿਰ ਉਹਨਾਂ ਕੋਲੇ ਚੋ ਤੇਰੀ ਏਡੀ ਜਬਾਨ ਖੁੱਲ ਗਈ ਆਪਣੀ ਜਬਾਨ ਕੰਟਰੋਲ ਕਰ ਲੈ ਤੈਨੂੰ ਇਹ ਪੱਟੀ ਇਹਨਾਂ ਨਹੀਂ ਪਣਾਈ ਆ ਨਾ ਮੈਨੂੰ ਕਿਸੇ ਨੇ ਕੋਈ ਪੱਟੀ ਨਹੀਂ ਪੜਾਈ ਮੈਂ ਤੇਰੇ ਪਿਓ ਨੂੰ ਬੁਲਾਉਂਦੀ ਆ ਹਲੋ ਤੁਸੀਂ ਕੀ ਕਰਨਾ ਮੈਂ ਕਰਦਾ ਆ ਤੂੰ ਆ ਚੇ ਡਾ ਵੱਡਾ ਹੋ ਗਿਆ ਹਲੋ ਹਾਂਜੀ ਪਾਪਾ ਮੈਂ ਕਿਹਾ ਉਹੀ ਗੱਲ ਹੋਈ ਆ ਪਾਪਾ ਕਰੇ ਹਾਂਜੀ ਹਾਂਜੀ ਉਦਾਂ ਹੀ ਕੀਤਾ ਮੈਂ ਨਹੀਂ ਇਹ ਕੀ ਗੱਲ ਹੈ